ਕਿ ਐਸੀ ਗੱਲ ਕੀਤੀ ਹੈ ਜਿਹੜਾ ਖੰਡੂਰ ਸਾਹਿਬ ਹਲਕੇ ਦੇ 20 ਲੱਖ ਵੋਟਰ ਹੈ ਉਹਨਾਂ ਦੀ ਕਿ ਉਹਨਾਂ ਨੂੰ ਰਿਪਰੈਜੈਂਟੇਸ਼ਨ ਮਿਲਣੀ ਚਾਹੀਦੀ ਹੈ ਜਦੋਂ ਅਮਰਿਤਪਾਲ ਦੇ ਕਾਗਜ਼ ਢਾਕਲ ਕੀਤੇ ਉਹਨੇ ਤਾਂ ਉਦੋਂ ਮੁੱਖ ਮੰਤਰੀ ਕਿੱਥੇ ਸੀ ਜੇਲ੍ਹ ਵਿੱਚ ਮੱਦੇਉ ਕਲਤੀ ਸੀ ਕਿ ਉਹਦੇ ਕਾਗਜ਼ ਰੋਪਣਾ ਚਾਹੀਦੇ ਸੀ ਫਿਰ ਜਦੋਂ ਇਲੈਕਸ਼ਨ ਕਮਿਸ਼ਨ ਨੇ ਪਾਸ ਕੀਤੇ ਉਦੋਂ ਸਰਕਾਰ ਨੇ ਕਿਉਂ ਨਹੀਂ ਅਬਜੈਕਟ ਕੀਤਾ ਕਿ ਇਹ ਗਲਤ ਬੰਦਾ ਇਹ ਐਮਪੀ ਨਹੀਂ ਬਣਨਾ ਚਾਹੀਦਾ ਫਿਰ ਉਹ ਐਮਪੀ ਬਣ ਗਿਆ ਜਦੋਂ ਉਹਨੇ ਸੌ ਚੱਕੀ ਹੈ ਉਹਨੂੰ ਵੀ ਬਲਵਾਰ ਤੋਂ ਲਿਜਾਇਆ ਤੇ ਜੇ ਸੌ ਚੱਕਾਈਏ ਨਾਲ ਉਹ ਕੋ ਫਿਰ ਫਿਰ ਉਦੋਂ ਕਿਉਂ ਨਹੀਂ ਰੋਕਿਆ ਵੀ ਇਹ ਗਲਤ ਬੰਦਾ ਸੌ ਚੱਕਦਾ ਤੇ ਹੁਣ ਜਦੋਂ ਐਮਪੀ ਬਣ ਗਿਆ ਸੌ ਵੀ ਚੱਕ ਲਈ ਤਾਂ ਉੱਥੇ ਦੇ ਜਿਹੜੇ ਬੰਦੇ ਐ ਜਾਂ ਤਾਂ ਇਹ ਵੀ ਕੈਨਸਲ ਕਰਾ ਲੈਣਗੇ ਇਹ ਕਹਿੰਦੇ ਜੀ ਗਲਤ ਹੈ ਤਾਂ ਉੱਥੇ ਦੇ ਬੰਦਿਆਂ ਨੂੰ ਹੋਰ ਕੋਈ ਐਮਪੀ ਮਿਲ ਜੇ ਜਿਹੜੇ ਸਾਡੇ ਖਨੂਰ ਸਾਹਿਬ ਦੇ 20 ਲੱਖ ਵੋਟਰ ਹੈ ਉਹਨਾਂ ਦਾ ਕੀ ਬਣੇਗਾ ਉਹਨਾਂ ਦੀ ਗੱਲ ਕੌਣ ਕਰੇਗਾ ਮੈਂ ਜਲੰਧਰ ਰਚੋਤੇ ਗਿਆ ਮੈਂ ਜਲੰਧਰ ਉੱਥੇ ਮੈਨੂੰ ਮੌਕਾ ਮਿਲਿਆ ਮੈਂ ਜਲੰਧਰ ਦੀ ਗੱਲ ਕੀਤੀ ਖਨੂਰ ਸਾਹਿਬ ਦੀ ਕੌਣ ਕਰੇਗਾ ਇਹ ਇਸ਼ੂ ਉਹਨਾਂ ਦੇ ਇੱਥੇ ਆਉਣ ਦੇ ਨਾਲ ਬਾਰਦਾਤਾਂ ਵੱਧ ਗਈਆਂ ਮੈਂ ਉਹਨੇ ਨੂੰ ਕਹਿਣਾ ਕਿ ਆਪਣਾ ਰਾਜਪਾਲ ਸੰਭਾਲ ਲੈਣ ਪਿੱਲੀ ਸੀ ਚੰਡੀਗੜ੍ਹ ਜਾਣ ਉੱਥੇ ਦੇਖਣ ਕਿ ਕਿਉਂ ਹੋ ਰਿਹਾ ਤੇ ਪੁਲਿਸ ਅਫਸਰਾਂ ਨੂੰ ਬੁਲਾ ਕੇ ਮੈਨੂੰ डीजीपी ਨੂੰ ਬੁਲਾ ਕੇ ਮਿਲਣ ਜਲੰਧਰ ਦੇ ਵਿੱਚ ਹਰ ਦੂਏ ਦਿਨ ਕੋਈ ਨਾ ਕੋਈ ਵੱਡੀ ਘਟਨਾ ਹੋ ਜਾਂਦੀ ਹੈ ਦਾਅ ਦੇ ਨਾਲ ਦੇਖੋ ਸਾਡਾ ਨੌਜਵਾਨ شریف ਮੁੰਡਾ ਇੱਥੇ ਬੈਠਾ ਸੀ ਜੇ ਸਾਡਾ ਕੋਈ ਜਾਨੀ ਨੁਕਸਾਨ ਹੋ ਜਾਦਾ ਕੌਣ ਭਰਦਾ مالی ਨੁਕਸਾਨ ਹੋ ਗਿਆ ਤੀਨ 50000 ਰੁਪਏ ਚਲੇ ਗਿਆ ਸਾਡਾ ਅਸੀਂ ਔਫੇ ਔਫੇ ਸਾਰ ਲਾਗੇ ਲੇਕਿਨ ਜੇ ਜਾਨੀ ਨੁਕਸਾਨ ਹੋ ਗਾ ਤੇ ਜਿਹੜੀ ਸਰਕਾਰ ਹੈ ਇਸ ਤੋਂ ਕੰਟਰੋਲ ਨਹੀਂ ਹੋ ਰਿਹਾ ਨਾ ਲਾਅ ਆਰਡਰ ਹੋ ਰਿਹਾ ਹੈ ਇੱਥੇ ਨਸ਼ਿਆਂ ਦੀ ਪਰਮਾਰ ਹੋਈ ਪਈ ਹੈ ਜਲੰਧਰ ਦੇ ਵਿੱਚ ਕੋਈ ਵੀ ਚੈਨੀ ਫਿਚਲੇ ਜਾਂਦਾ ਕੋਈ ਵੀ ਗਾਲੀਆਂ ਫਿਚਲੇ ਜਾਂਦਾ ਕੋਈ ਵੀ ਦੁਕਾਨ ਲੁੱਟ ਲਏ ਜਾਂਦਾ ਕੋਈ ਸੁਣਵਾਈ ਨਹੀਂ